ਸਤ ਜੀ ਦੇਖੋ ਬਹੁਤ ਥੋੜਾ ਇੱਕ ਮੈਂ ਇੱਕ ਮੈਂ ਤੁਹਾਨੂੰ ਬੇਨਤੀ ਕਰ ਲਵਾਂ ਮੇਰੀ ਪਹਿਲੇ ਮੈਂ ਪਹਿਲਾਂ ਕਰ ਲਵਾਂ ਮੈਂ ਪਹਿਲਾਂ ਕਰ ਲਵਾਂ ਦੇਖੋ ਤੁਹਾਡੀ ਸੇਵਾਦਾਰ ਆ ਤੁਹਾਡੀ ਧੀ ਆ ਨਾ ਮੈਂ ਪਿੱਛੇ ਹਟੀਆਂ ਨਾ ਪੂਰੇ ਸਾਲ ਦੇ ਵਿੱਚ ਦੋ ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਦ ਟੁੱਟਿਆ ਨਾ ਇਹ ਆ ਕਿ ਮੈਂ ਇਸ ਬੰਦ ਦੀ ਸਾਰ ਨਹੀਂ ਲਈ ਇਹ ਕੁਦਰਤ ਦੀ ਕਰੋਪੀ ਆ ਕੋਈ ਤਤਤਾ ਸਵਾਲ ਨਾ ਕਰਿਓ ਕੋਈ ਇਹੋ ਜੀ ਗੱਲ ਨਾ ਕਰਿਓ ਅਸੀਂ ਸਾਰੇ ਜਿਹੜੇ ਆ ਇਸ ਜਿਹੜੀ ਮੁਸੀਬਤ ਆਪਣੇ ਤੇ ਆਈ ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ ਜੀ ਅਸੀਂ ਜੁਮੇਵਾਰ ਤੁਹਾਡੇ ਘਰ ਬੰਦੇ ਅਸੀਂ ਮੈਂ ਜਿਲ੍ਹਾ ਪ੍ਰਾਂਚਲ ਦੇ ਅਦੀਕ ਜੋ ਸਰਪੰਚ ਪਿੰਡ ਬਾਸੋਂਪੁਰਾ ਜੀ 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 ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਕੰਮ ਹੋਣ ਹੋ ਰਿਹਾ ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ ਜੀ ਇਹ ਐਤੀ ਨਾ ਮਾ ਨਹੀਂ ਹੋਇਆ ਪਿਛਲੀਆਂ ਸਰਕਾਰਾਂ ਵੀ ਹੁੰਦਾ ਜੀ ਅਸੀਂ ਵੀ ਤੁਸੀਂ ਕਹੋਵੇ ਤੁਹਾਡੇ ਵੇਲੇ ਹੁੰਦਾ ਪਿਛਲੇ ਵੀ ਹੁੰਦਾ ਹ ਹ ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਸਾਨੂੰ ਪਤਾ ਹਰ ਸਾਲ ਹੜ ਆਉਣੇ ਆ ਜੀ ਇੱਕ ਤਾਂ ਨਹੀਂ ਦੂਸਰ ਆਉਣੇ ਆ ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰਦੇ ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ ਲੋਕ ਕਰ ਰਹੇ ਕੰਮ ਨਹੀਂ ਜੀ ਨਗਰ ਪੰਚਾਇਤ ਇੱਕ ਮਿੰਟ ਇੱਕ ਮਿੰਟ ਕੋਈ ਹੈ ਜੀ ਇੱਕ ਮਿੰਟ ਮੈਂ ਦਿੰਦੀ ਜਵਾਬ ਇੱਕ ਮਿੰਟ ਇੱਕ ਮਿੰਟ ਜੀ ਇੱਕ ਮਿੰਟ ਨਹੀਂ ਨਹੀਂ ਥੋੜੀ ਚਲੋ ਤੁਹਾਡਾ ਸਵਾਲ ਮੇਰੇ ਕੋਲ ਆ ਗਿਆ ਹਾਂਜੀ ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ ਤੁਸੀਂ ਜਿਹਨੇ ਜਲੰਧਰ ਦੇਓ ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਨੰਬਰ 1 ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ ਇੱਥੇ ਦੇ ਜਿਹੜੇ ਬਸ਼ਿੰਦੇ ਨੇ ਜ਼ਿੰਮੇਦਾਰ ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ ਸੁਣ ਲਓ ਜੀ ਗੱਲ ਸੁਣ ਲਓ ਜੀ ਮੇਰੀ ਗੱਲ ਮੇਰਾ ਵੀ ਇਹੀ ਆ ਫਿਰ ਤੁਸੀਂ ਆਉਣੇ ਹੋ ਨਾ ਤੁਸੀਂ ਉਹ ਏਰੀਆ ਆ ਰਿਹਾ ਮੇਰਾ ਇਹੀ ਆ ਤੁਸੀਂ ਉਦੋਂ ਆਉਨੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ ਨਹੀਂ ਮੈਂ ਨਹੀਂ ਤਾਂ ਬਿਲਕੁਲ ਨਹੀਂ ਮੈਂ ਬਿਲਕੁਲ ਨਹੀਂ ਸਰਕਾਰ ਦਾ ਫਰਜ਼ ਤੁਸੀਂ ਪੁੱਛੋ ਜੀ ਮੈਂ ਨਹੀਂ ਮੈਂ ਦੇਖੋ ਮੈਂ ਤੁਹਾਡੇ ਨਾਲ ਮਤਲ ਨਹੀਂ ਲਾਉਣਾ ਇੱਥੇ ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ ਤੁਸੀਂ ਕੀ ਕਰਨਾ ਅਸੀਂ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਕੁਝ ਵੀ ਨਹੀਂ ਕਰ ਰਹੇ ਕੀ ਨਹੀਂ ਕਰ ਰਹੇ ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ ਨਿਕਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਚਲੋ ਚਲੋ ਹੋ ਗਿਆ ਤੁਹਾਡਾ ਚਲੋ ਨਿਕਲੋ ਚਲੋ ਚਲੋ ਪ੍ਰਧਾਨ ਗਿਆ ਕਰੋ ਚੱਲ ਕੇ ਆਪਣੀਆਂ ਪ੍ਰਧਾਨਗੀਆਂ ਕਰੋ ਸਾਨੂੰ ਕਹਿੰਦੀ ਹੈ ਤੁਹਾਡੀ ਅਸੀਂ ਕਰ ਰਹੇ ਹਾਂ ਕੰਮ ਇੱਥੇ ਮੈਂ ਕਹਿੰਨੀ ਇੱਕ ਬੰਦਾ ਮੇਰੇ ਉਂਗਲੀ ਉਠਾ ਕੇ ਦੇਖੇ ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ ਮੈਂ ਇੱਥੇ ਦੇਣੀ ਆ ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ ਨਿਕਲੋ ਅਸੀਂ ਰੋਟੀਆਂ ਚਲੋ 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 ਤੁਸੀਂ ਕੀ ਕਰਨਾ ਚਲੋ ਚਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਡਰਾਮਾ ਕੰਮ ਕੰਦੇ ਹੋ ਬੰਦੇ ਨੂੰ ਕੰਮ ਕੰਦੇ ਹੋ ਬੰਦੇ ਦੇ ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ ਚਲੋ ਚਲੋ ਕਾ ਇਹਨਾਂ ਨੂੰ ਇੱਧਰ ਧੱਕੋ ਸਾਰੇ ਨੂੰ ਕੰਮ ਕਰਦੇ ਹੋ ਲੋਕਾਂ ਨੂੰ ਆ ਗਿਆ ਮੂੰਹ ਚੱਕ ਕੇ ਇਨਾਂ ਨੂੰ ਬਸ ਬੱਕ ਬੱਕ ਕਰਨ ਨੂੰ ਟਾਈਮ ਚਾਹੀਦਾ ਨਾ ਕੋ ਗੱਲ ਨਾ ਕੋ ਬਾਤ ਨਾ ਕਿਸੇ ਦੀ ਹਿੱਸੇਦਾਰੀ ਨਹੀਂ ਲੈਣਾ ਨਹੀਂ ਕਿਸੇ ਨੇ ਦੇਣਾ ਨਹੀਂ ਇਹਨੇ ਦਿਨਾਂ ਦੇ ਕਿੱਥੇ ਆ ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ ਮੈਂ ਲਾਈਵ ਚੱਲਦਾ ਕਿਹੜੇ ਤਰਫ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਐਸੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਨੇਰੀ ਆਈ ਪਈ ਹੜ ਆਇਆ ਪਿਆ ਕਿੱਥੇ ਤੁਹਾਡੀਆਂ ਸੰਸਥਾਵਾਂ ਕਿੱਥੇ ਤੁਹਾਡੀਆਂ ਪਾਰਟੀਆਂ ਕਿੱਥੇ ਸੇਵਾ ਕਰਦੀਆਂ ਜਿਹੜਾ ਹੁਣ ਪਰਲੇ ਪਾਸੇ ਟੁੱਟਦਾ ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਨਹੀਂ ਨਹੀਂ ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ ਸਿਰਫ ਇਹ ਸਿਆਸਤ ਕਰਨ ਆਏ ਆ ਲੁੱਟਣ ਆਏ ਲੋਕਾਂ ਨੂੰ ਇੱਥੇ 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 ਹਰੀਆਂ ਪੱਗਾਂ ਬੰਨ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੋਂ ਨੇ ਫਿਰਦੇ ਹੋ ਮੈਂ ਬਰਦਾਸ਼ਤ ਨਹੀਂ ਕਰਨੇ ਨਿਕਲੋ ਸੱਖੜੋ ਇਹਨਾਂ ਨੂੰ ਪਰ ਦੀ ਵੀ ਚੱਕਰ ਤਕਰੀਬਨ ਬਸ ਹੋ ਗਿਆ ਇਹ ਐਮਐਲਏ ਨਹੀਂ ਲਿਆ ਆਇਆ ਮੈਂ ਹਰ ਵੇਲੇ ਬੰਨਤੇ ਰਹਿਣੀ ਹੈ ਮੈਨੂੰ ਇਹਨਾਂ ਦੇ ਸਰਟੀਫਿਕੇਟ ਦਿ ਲੋੜ ਨਹੀਂ ਇਹਦੇ ਵਿੱਚ ਆ ਜਾਂਦੇ ਘੰਟੇ ਦੇ ਵਿੱਚ ਕਟੋ ਕੱਟ 5 ਕਰੋੜ ਰੁਪਈਆ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ ਤਮਾਸ਼ੀਨ ਕੱਢੋ ਇਹਨਾਂ ਨੂੰ ਬਾਹਰ ਕਰੋ ਇੱਧਰ ਲੈ ਆਓ ਇਹਨਾਂ ਨੂੰ ਬਾਹਰ ਕੱਢੋ ਇੱਧਰ ਕੱਢੋ ਲੈ ਕੇ ਆਓ ਇਹਨਾਂ ਨੂੰ ਇੱਧਰ ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ ਹੈ ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ ਮੈਂ ਇੱਥੇ ਹੀ ਆ ਚੱਲ ਕੱਢੋ ਇਹਨਾਂ ਨੂੰ ਬਾਹਰ ਏਰੀਆ ਦੇ ਬੰਦੇ ਬੋਲੋ ਭਾਈ ਜਿਹੜੇ ਮੇਰੇ ਹੋ ਗਏ ਹਾਂ ਮੇਰੇ ਮਾਣੇ ਨੇ ਕੱਢੋ ਨੇ ਐਮਐਲਏ ਸਾਹਿਬ ਆਪਣੇ ਪਿੰਡ ਦੀ ਪੈਰੀ ਸਾਂਦੇ ਤੇ ਆਪਣਾ ਹਵਾਲਾ ਦੁਬਾਰਾ ਬਹਿਣਾ ਕੋਈ ਕੰਮ ਕਰਦਾ ਕਿ ਤੁਹਾਡੇ ਆ ਕੇ ਜੂਨਾ ਮੈਡਮ ਨੇ ਕਿੰਨਾ ਹੋਇਆ ਤੋਰੋ ਤੋਰੋ ਇਹਨਾਂ ਨੂੰ ਹੋ ਗਈਆਂ ਰੋਟੀਆਂ ਬਸ ਸੇਕ ਲਈਆਂ ਇਹਨਾਂ ਨੇ ਬਹੁਤ ਸ਼ਰਮ ਹੀ ਹੈਨੀ ਸ਼ਰਮ ਹੀ ਹੈਨੀ ਹਰ ਤਾਂ ਪਹੁੰਚ ਜਾਂਦੇ ਮੂੰਹ ਚੱਕ ਕੇ ਇਹ ਮੈਦਾ ਦੇਖ ਕੇ ਜਗਲ ਵਾਲੀ ਯਾਰ ਦੇਖੀ ਆ ਚੱਕੇ ਸਾਡੇ ਫੁੱਕਾ ਕੋਈ ਜਾਣੇ ਨਾ ਤੈਨੂੰ ਪਛਾਣੇ ਨਾ ਨਾਂ ਤੇਰੇ ਕੋਈ ਜਾਣਦਾ ਨਹੀਂ ਤੂੰ ਆ ਕੇ ਸਵਾਲ ਕਰਨ ਲੱਗ ਪਿਆ ਕੋਈ ਨੀ ਰਾਜਨੀਤੀਆਂ ਸਤ ਅੱਗੇ ਕੀ ਵੀ ਰਾਜਨੀਤੀ ਲਿਓ ਲਿਓ ਇਹਨਾਂ ਨੂੰ ਵਾਪਸ ਕੱਢੋ ਇੱਧਰ ਸਾਰਿਆਂ ਨੂੰ ਕੰਮ ਕਰਨ ਦੇ ਬੰਦੇ ਨੂੰ ਕੰਮ ਕਰਕੇ ਵੀ ਦਿਖਾਵੇ ਨਾ ਮੈਡਮ ਵਾਂਗੂ ਉਹ ਕੋਈ 25 ਸਾਲ ਦੇ ਵਿੱਚ 25 ਸਾਲ ਦੇ ਵਿੱਚ ਆਉਂਨੇ ਆ ਕੋਈ ਪੱਥਰ ਨਹੀਂ ਇੱਥੇ ਲਾਇਆ ਪਰਸੋਂ 250 ਹੋਗਾ ਰੈਗੂਲਰ ਕੰਮ ਚੱਲਦਾ ਪਰਸੋਂ ਇੱਥੇ ਆਈ ਸੀ ਇੱਥੇ ਦੇ ਮੁੱਖ ਜ਼ਿੰਮੇਵਾਰ ਕਹਿੰਦੇ ਕਿ ਪਿਛਲੇ 26 ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਜੀ ਔਰ ਪਿਛਲੇ 2 ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ 5 ਕਰੋੜ ਦਾ ਕੰਮ ਸਰਕਾਰ ਨੇ ਇਸ ਬੰਦ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ ਇਹ ਤਮਾਸ਼ੀਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ ਘੰਟਾ ਨਹੀਂ ਕਦੇ ਬੰਦਾ ਦੇਖੋ ਏਦਾਂ ਦੇ ਨੂੰ ਇੱਥੇ ਬੰਦਾ ਪਹਿਲੇ ਦਿਨ ਬੜਿਆ ਅੱਜ ਜੀ ਮੈਂ 10 ਮਿੰਟ ਲਾ ਆ ਰਿਹਾ ਪੱਗਾ ਬੰਨ ਕੇ ਇਹਨਾਂ ਨੂੰ ਲੁੱਟਣ ਦਾ ਲੋਕਾਂ ਨੂੰ ਲਿਸੰਸ ਲਿਆ ਆ ਜੀ ਜੀ ਸਿਰਫ ਇਹਨਾਂ ਨੇ ਸਿਆਸਤ ਕਰਨੀ ਅੱਜ ਦਾ ਦਿਨ ਆ ਠੀਕ ਹੈ ਜੀ ਇਹਨਾਂ ਨੂੰ ਨਾਂ ਦਾ ਇਹਨਾਂ ਦਾ ਨਾਂ ਜਾਣਦੇ ਨਾ ਕਦੇ ਸ਼ਕਲਾਂ ਦੇਖੀਆਂ ਕਦੇ ਚਲੋ ਕੱਢ ਕੇ ਲਿਓ ਇਹਨਾਂ ਨੂੰ ਬਾਹਰ ਨਹੀਂ ਜਦੋਂ ਹਾਰਦੀ ਉਹ ਸੁਵਾਲ ਕਰ ਲਿਆ ਕਹਿੰਦਾ ਸਾਰੇ ਤਾਂ ਬਣਿਆ ਕੱਲ ਘੜਾਏ ਉਹ ਕੋਈ ਨਹੀਂ ਚਲਦੇ ਆ ਤੁਰਨਦੇ ਹੋ ਇਹਨਾਂ ਨੂੰ ਮੈਨੂੰ ਵੈਸੇ ਕਾੜੀ ਆ ਮੈਂ ਬਾਕੀ ਹਲਕਾ ਦੇਖਣੇ ਜਾ ਕੇ ਇੱਥੇ ਆਣ ਕੇ ਅੱਗੇ ਲਾਈਵ ਹੋਣ ਇੱਥੇ ਆਣ ਕੇ ਵੀ ਕੋਈ ਨਹੀਂ ਆਇਆ ਪਹਿਲਾਂ ਕਰਦੇ ਮੌਕੇ ਤੇ ਕਿਉਂ ਆਏ ਆ ਕੁੱਤੇਖਾਨੀ ਕਰਾਉਣੀ ਸੀ ਕਰਾ ਲਈ ਹਾਂ ਚਲੋ ਭਾਈ ਅੱਗੇ ਕਿਨ ਹੋ ਜਾ ਤੁਸੀਂ ਭਾਜੀ ਕੋਈ ਨਹੀਂ ਭਾਈ ਅੱਗੇ ਕਿਨ ਹੋ ਜਾ ਮੜਾ ਟਰਾਲੀ ਆ ਲੈ ਨਹੀਂ ਯਾਰ ਕੋਈ ਕੰਮ ਨਹੀਂ ਨਹੀਂ ਇੱਕ ਮਿੰਟ ਆਗੇ ਇੱਕ ਬੰਦੇ ਸਵੇਰ ਦੇ ਆਣੇ ਇੱਕ ਮਿੰਟ ਇਹ ਬਾਈ ਨੇ ਇੱਕ ਟ੍ਰੇਲ ਚਲੀ ਜਾਂਦੇ ਇਹ ਸਰਕਾਰੀ ਦੂਸਰੀ ਪੋਗਲੇ ਨਾ ਪੈ ਜਿੰਨਾ ਨੇ ਤੇਰੇ ਪਿਓ ਦੀ ਸਰਕਾਰੀ ਹੈ ਪੋਗਲੇ ਨਾ ਸਰਕਾਰੀ ਹੁੰਦੀਆਂ ਬਈਆ ਕਿਹਦੀ ਜੇਬ ਚ ਜਾਂਦੀ ਬੈਠੇ ਇੰਚਾਰਜੋ ਕਹਿਣ ਮੁੜ ਕੇ ਇੱਥੇ ਆਣ ਕੇ ਬੋਲਣ ਇੱਥੇ ਭਰੀ ਜਾਂਦੀਆਂ ਇਹ ਹੁਣ ਆ ਦੇ ਸਵੇਰ ਦੇ ਜਿਹੜੇ ਮੁੰਡੇ ਲੱਗ ਗਏ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਐਮਐਲਏ ਸਾਹਿਬ ਨੇ ਆਉਣਾ ਆ ਹਾਂ ਆ ਗਏ 700 ਲੋਕਾਂ ਦੀਆਂ ਲਾਸ਼ਾਂ ਤੇ ਨਹੀਂ ਰਾਜਨੀਤੀ ਕੀਤੀ ਲੋਕਾਂ ਦੇ ਫੰਡ ਖਾਦੇ ਨੇ ਇੱਥੇ ਤੇ ਇਹ ਥੋੜਾ ਕੁਝ ਨਾ ਨਾਂ ਨਾ ਜਾਣੇ ਕੋਈ ਸ਼ਕਲ ਨਹੀਂ ਦੇਖੀ ਕਿਸੇ ਸੰਗੋ ਵਾਲੇ ਮੈਂ ਕਹਿੰਦਾ ਇੱਥੇ ਗਰਾਂਟੀ ਨਾ ਕਹਿੰਦਾ ਗਰੰਟੀ ਨਾ ਕਹਿੰਦਾ ਸੰਗੋ ਵਾਲ ਵਾਸੀਆਂ ਨੂੰ ਦੇਖ ਲਓ ਹੋ ਸਕਦਾ 100 ਤੋਂ 5000 ਦਾ 10 ਹੋ ਕੇ ਨਾ ਜਾਣਦੇ ਹੋਣਾ ਨਾ ਜਾਣਦੇ ਹੋਣ ਬਾਕੀ 95 ਲੋਕ ਨਹੀਂ ਜਾਣਦੇ ਇਹਨਾਂ ਨੂੰ ਕੋਈ ਬੰਦਾ ਹੈ ਕੌਣ ਹੈ ਉਹ ਵੀ ਉਹ ਜਾਣਦੇ ਜਿਹੜੇ ਨਾਲ ਜੁੜੇ ਹੋਏ ਨਾਲੇ ਆ ਸਮਾ ਨਹੀਂਗਾ ਰਾਜਨੀਤੀ ਨਾਲੇ ਆ ਸਮਾ ਐਵੇਂ ਬਕਵਾਸਿਆ ਨਾਲੇ ਕੋਈ ਗੱਲ ਦਾ ਕੋਈ ਮੂਹਰ ਸਿਰਦ ਹੋਣਾ ਚਾਹੀਦਾ ਤੁਸੀਂ ਸਵਾਲ ਕਰਨਾ ਚੱਜ ਦਾ ਤਾਂ ਕਰੋ ਮੈਂ ਰਹਿੰਦੀ ਇੱਥੇ ਆ ਮੈਨੂੰ ਕਹਿੰਦੇ ਨਹੀਂ ਦੇਖਿਆ ਨਿੱਕਾ ਨਿੱਕਾ ਬੱਚਾ ਬੱਚਾ ਮੈਨੂੰ ਜਾਣਦਾ ਨੁਕਸਾਨ ਕਿੰਨਾ ਹੋ ਰਿਹਾ ਕਿੰਨੇ ਬੰਦੇ ਮਰ ਰਹੇ ਕਿੰਨੀਆਂ ਜਾਨਵਰ ਮਰ ਰਹੇ ਇਹ ਗੱਲਾਂ ਕਰ ਇਹਨੂੰ ਇਹਨੂੰ ਪੁੱਛੋ ਵੀ ਤੇਰੇ ਮੇਰੀ ਸੁਣ ਇਹਨੂੰ ਪੁੱਛ ਲਓ ਤੇਰੇ ਪਿੰਡ ਵਾਲੇ ਤੈਨੂੰ ਜਾਣਦੇ ਆ ਮੈਨੂੰ ਬੱਚਾ ਬੱਚਾ ਜਾਣਦਾ ਪੰਜ 6 ਸਾਲ ਤੋਂ ਲੈ ਕੇ ਬਜ਼ੁਰਗਾਂ ਤੱਕ ਸਹੀ ਗੱਲ ਹੈ ਸਵੇਰੇ ਇੱਥੇ ਆ ਕੇ ਸਾਂਝਦੇ ਆਏ ਆ ਨਾ ਇਹਦਾ ਪਿੰਡ ਜਾਣੇ ਕੋਈ ਤੇ ਨਾ ਇਹਦਾ ਨਾਮ ਜਾਣੇ ਕੋਈ ਨਹੀਂ ਨਹੀਂ ਉਹ ਹੀ ਨੇ ਅਸੀਂ ਕਿਹਾ ਮੈਂ ਕਿਉਂ ਜੀ ਰਾਜਨੀਤੀ ਬਾਹਰ ਕਿੱਕਰੋ 5 ਵਜੇ ਦਾ ਸਾਰਾ ਪ੍ਰਸ਼ਾਸਨ ਇੱਥੇ ਆ ਪੈਸੇਜੋ ਮਿਲਗਾ ਇੱਥੇ ਆ ਏਸੀਪੀ ਦਾ ਸ੍ਰੀਹਾ ਗਿਆ ਕੀ ਘੰਟੇ ਦੇ ਵਿੱਚ ਏਸੀਪੀ ਹੋਈ ਦੇਖੋ ਜੀ ਤੁਰੰਤ ਮਾਲਾ ਕਾਲ ਕੀਤੀ ਕਿ ਆਏ ਵੀ ਆ ਇੱਕ ਘੰਟੇ ਦੇ ਵਿੱਚ ਆਜਰ ਹੋਏਗਾ ਲੈ ਇਹਨਾਂ ਨੂੰ ਫੜ ਕੇ ਇਧਰ ਖਿੱਚ ਕੇ ਸਮਝ ਨਹੀਂ ਇਹ ਗੱਲ ਕਰਦਾ ਇਧਰ ਡੋਬਣ ਵਾਲੇ ਆ ਇੱਥੇ ਦਰਿਆ ਦੇ ਵਿੱਚ ਇਹ ਇਹ ਕਿੰਨੀ ਵਾਰੀ ਇੱਥੇ ਆਣ ਕੇ ਲੱ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇਐਮ ਮੀਡੀਆ ਟੀਵੀ